ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜੰਟ ਨਥੇਹਾ ਤੇ ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਵਿੱਚ ਗੁਰਦੁਆਰਾ ਹਾਜੀ ਰਤਨ ਸਾਹਿਬ ਦੇ ਵਿੱਚ। ਤੁਹਾਨੂੰ ਲੈ ਕੇ ਚੱਲਦੇ ਹਾਂ, ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਹੈ ਜੀ ਗੁਰਦੁਆਰਾ ਗੋਬਿੰਦ ਨਗਰ ਪਾਤਸ਼ਾਹੀ ਦਸਵੀਂ ਬਠਿੰਡਾ। ਆਓ ਚੱਲਦੇ ਹਾਂ, ਦਰਸ਼ਨ ਦੀਦਾਰੇ ਕਰਦੇ ਹਾਂ। ਮੇਰੇ ਨਾਲ ਜਸਦੀਪ। ਇਹ ਬਣ ਹੈਗਾ ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀਗਾ। ਇੱਥੇ ਸੰਗਤਾਂ ਨਤਮਸਤਕ ਨਮਸਕਾਰ ਕਰਦੀਆਂ ਨੇ। ਬਹੁਤ ਪੁਰਾਣਾ ਜਿਹੜਾ ਬਣ ਹੈ ਜੀ, ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਇਤਿਹਾਸ ਲਿਖਿਆ ਹੋਇਆ ਹੈਗਾ, ਗੁਰਦੁਆਰਾ ਸਾਹਿਬ ਹਾਜੀ ਰਤਨ ਪਾਤਸ਼ਾਹੀ ਦਸਵੀਂ ਬਠਿੰਡਾ। ਇਸ ਇਤਿਹਾਸ ਬਾਰੇ ਆਪਾਂ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਉਹਨਾਂ ਪਾਸੋਂ ਸੁਣਾਂਗੇ ਜੀ। ਨਮਸਕਾਰ ਕਰ ਲਈਏ, ਦਰਬਾਰ ਸਾਹਿਬ ਦੇ ਵਿੱਚ ਪਹੁੰਚੇ ਹੋਏ ਆ। ਵਾਹਿਗੁਰੂ। ਦੇਖਿਆ ਜਾਵੇ ਤਾਂ ਇਸ ਅਸਥਾਨ ਤੇ, ਇਸ ਦਰਬਾਰ ਸਾਹਿਬ ਦੇ ਵਿੱਚ ਭੁੱਖ ਲਹਿੰਦੀ ਹੈ। ਬਹੁਤ ਸੋਹਣਾ ਜਿਹੜਾ ਦਰਬਾਰ ਸਾਹਿਬ ਬਣਾਇਆ ਹੋਇਆ, ਸਜਿਆ ਹੋਇਆ ਹੈਗਾ। ਸਵੇਰੇ ਸ਼ਾਮ ਦੀ ਕਥਾ ਵਾਰਤਾ, ਕੀਰਤਨ ਤੋਂ ਇਲਾਵਾ ਬੱਚਿਆਂ ਬਜ਼ੁਰਗਾਂ ਵਾਸਤੇ ਗੁਰਬਾਣੀ ਦੀ ਸੰਥਿਆ ਵੀ ਕੀਤੀ ਜਾਂਦੀ ਹੈ, ਕਰਵਾਈ ਜਾਂਦੀ ਹੈ। ਪ੍ਰਸ਼ਾਦ ਲੈ ਕੇ ਆਪਾਂ ਹੁਣ ਚੱਲਦੇ ਹਾਂ ਉਸ ਬਣ ਦੇ ਕੋਲ। ਸਿੰਘ ਸਾਹਿਬ ਪਾਸੋਂ ਪੁੱਛਦੇ ਹਾਂ ਇਸ ਸਥਾਨ ਦਾ ਇਤਿਹਾਸ। ਇਹ ਹੈ ਜੀ ਪੁਰਾਤਨ ਬਣ, ਬਹੁਤ ਪੁਰਾਣਾ ਬਣ, ਜਿੱਥੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਆਪਾਂ ਪੁੱਛਦੇ ਹਾਂ, ਸਰਵਣ ਕਰਦੇ ਹਾਂ ਇਸ ਦਾ ਇਤਿਹਾਸ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਇਹ ਗੁਰਦੁਆਰਾ ਹਾਜੀ ਰਤਨ ਸਾਹਿਬ, ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਪਾਵਨ ਸਥਾਨਾਂ ਤੇ ਆ ਕਰਕੇ ਚਰਨ ਪਾਏ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੋਈ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ ਦੇ ਮਹਾਂਵਾਕਾਂ ਅਨੁਸਾਰ ਇਹ ਮਹਾਨ ਪਾਵਨ ਪਵਿੱਤਰ ਸਥਾਨ ਸੱਚਮੁੱਚ ਹੀ ਮਹਾਨ ਹੋਇਆ। ਇਹ ਇਲਾਕਾ ਜਿਹੜਾ ਮਾਰੂ ਥਲ ਇਲਾਕਾ ਸੀ, ਗੁਰੂ ਸਾਹਿਬ ਜੀ ਦੇ ਚਰਨ ਪੈਣ ਤੇ ਇਹ ਧਰਤੀ ਭਾਗਾਂ ਭਰੀ, ਹਰੀ ਭਰੀ ਹੋਈ ਹੈ। ਸਤਿਗੁਰੂ ਜੀ ਨੇ ਬਖਸ਼ਿਸ਼ ਕਰ ਇੱਥੇ ਭਾਈ ਹਾਜੀ ਨੂੰ, ਜੋ ਜਿਸ ਦਾ ਨਾਮ ਹਾਜੀ ਰਤਨ ਸੀ, ਉਸਨੇ ਇੱਥੇ ਆ ਕਰਕੇ ਗੁਰੂ ਦੀ ਸ਼ਰਨ ਲਈ ਸੀ। ਗੁਰੂ ਸਾਹਿਬ ਜੀ ਨੇ ਉਹਦਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਕੀਤਾ ਸੀ। ਗੁਰੂ ਪਿਆਰੇ ਖਾਲਸਾ ਜੀ, ਇੱਥੋਂ ਨਜ਼ਦੀਕ ਹੀ ਜੋ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਹੈ, ਉੱਥੋਂ ਦੀ ਸੰਗਤ ਨੇ ਆ ਕਰਕੇ ਗੁਰੂ ਚਰਨਾਂ ਵਿਖੇ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ, ਆਪ ਸ਼ਹਿਰ ਤੋਂ ਬਾਹਰ ਬੈਠੇ ਹੋ, ਤੁਸੀਂ ਜਿਹੜਾ ਹੈ ਉੱਥੇ ਜਾ ਕਰਕੇ ਸ਼ਹਿਰ ਦੇ ਵਿਚਾਲੇ ਜਾ ਕੇ ਬੈਠੋ ਅਤੇ ਨਾਲ ਹੀ ਉੱਥੇ ਜਿਹੜਾ ਇਲਾਕੇ ਦੇ ਵਿੱਚ ਇੱਕ ਜਿਹੜਾ ਦੈਤ ਤੰਗ ਕਰਦਾ ਹੈ, ਉਹ ਜੋ ਕਿਲ੍ਹੇ ਦੇ ਵਿੱਚ ਰਹਿੰਦਾ ਹੈ, ਜੋ ਸਾਰੀਆਂ ਸੰਗਤਾਂ ਉਸ ਤੋਂ ਪਰੇਸ਼ਾਨ ਹਨ, ਕਿਰਪਾ ਕਰੋ, ਉਹਦੇ ਤੋਂ ਵੀ ਸਾਡੀ ਜਾਨ ਬਚਾਉਣੀ ਕਰੋ। ਤਾਂ ਗੁਰੂ ਪਿਆਰੇ ਖਾਲਸਾ ਜੀ, ਸੰਗਤਾਂ ਦੀ ਬੇਨਤੀ ਸਦਕਾ ਗੁਰੂ ਸਾਹਿਬ ਜੀ ਸੰਗਤਾਂ ਦੇ ਨਾਲ ਪਾਵਨ ਸਥਾਨ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਪਹੁੰਚਦੇ ਹਨ। ਉੱਥੇ ਜਾ ਕਰਕੇ ਉਸ ਦਿਓ ਦਾ ਉਧਾਰ ਕਰਦੇ ਹਨ। ਜੋ ਨਗਰ ਨੱਤ ਵਗੇਰ ਹੈ, ਉੱਥੋਂ ਗੁਰੂ ਸਾਹਿਬ ਜੀ ਨੇ ਇੱਕ ਝੋਟਾ ਮੰਗਵਾ ਕਰਕੇ ਭਾਈ ਮਲਾਗਰ ਸਿੰਘ ਅਤੇ ਹੋਰ ਸਿੰਘਾਂ ਨੂੰ ਭੇਜਣਾ ਕੀਤਾ ਅਤੇ ਜੋ ਝੋਟਾ ਉੱਥੇ ਇਲਾਕੇ ਦੇ ਵਿੱਚ ਬੜਾ ਸੰਗਤਾਂ ਨੂੰ ਤੰਗ ਕਰਿਆ ਕਰਦਾ ਸੀ, ਤਾਂ ਉਹ ਝੋਟੇ ਨੂੰ ਭਾਈ ਮਲਾਗਰ ਸਿੰਘ ਹੋਰੀਂ ਇਹਨਾਂ ਪਾਵਨ ਅਸਥਾਨਾਂ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਜੀ ਵਿਖੇ ਲੈ ਕੇ ਆਏ। ਉਸ ਦੀ ਬਲੀ ਦੇ ਕਰਕੇ ਉਸ ਦਿਓ ਦੀ ਭੁੱਖ ਮਿਟਾਈ ਹੈ ਤੇ ਉਸ ਦਿਓ ਦਾ ਜਿਹੜਾ ਹੈ ਉਹਦਾ ਵੀ ਉਧਾਰ ਕੀਤਾ ਹੈ, ਝੋਟੇ ਦਾ ਵੀ ਉਧਾਰ ਕੀਤਾ ਹੈ, ਜਿਹੜਾ ਕਿ ਕਿਸੇ ਸਮੇਂ ਦੇ ਵਿੱਚ ਸਿੰਘ ਹੁੰਦਾ ਸੀ, ਪਰ ਕਿਸੇ ਆਪਣੀ ਕਰਨੀ ਕਰਕੇ ਉਹਨੂੰ ਇਹ ਜੂਨ ਮਿਲੀ ਸੀ। ਸਤਿਗੁਰੂ ਜੀ ਨੇ ਉਹਦੀ ਜੂਨ ਵੀ ਕੱਟੀ ਹੈ, ਨਾਲ ਹੀ ਦਿਓ ਦਾ ਵੀ ਜਿਹੜਾ ਹੈ ਉਹਦਾ ਵੀ ਉਧਾਰ ਕਰ ਦਿੱਤਾ, ਸੰਗਤਾਂ ਦਾ ਵੀ ਉਧਾਰ ਹੋਇਆ ਹੈ। ਅੱਜ ਉਹ ਪਾਵਨ ਸਥਾਨ ਗੁਰਦੁਆਰਾ ਕਿਲ੍ਹਾ ਮੁਬਾਰਕ ਸੁਸ਼ੋਭਿਤ ਹੈ, ਜਿੱਥੇ ਬੇਅੰਤ ਸੰਗਤਾਂ ਹਾਜ਼ਰੀਆਂ ਲਵਾ ਕੇ ਗੁਰੂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਪਾਵਨ ਸਥਾਨ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਮੈਨੇਜਮੈਂਟ ਵੱਲੋਂ ਬੜੇ ਵੱਡੇ ਉਪਰਾਲੇ ਕਰਕੇ ਜੋ ਗੁਰਬਾਣੀ ਸੰਥਿਆ ਰੋਜ਼ਾਨਾ ਦੀ ਤਰ੍ਹਾਂ ਚੱਲ ਰਹੀ ਹੈ, ਜੋ 1 ਮਈ 2024 ਤੋਂ ਆਰੰਭ ਕੀਤੀ ਗਈ ਸੀ, ਲਗਾਤਾਰ ਬੇਅੰਤ ਸੰਗਤਾਂ ਉੱਥੇ ਹਾਜ਼ਰੀਆਂ ਲਵਾਉਂਦੀਆਂ ਹਨ। ਗੁਰੂ ਕੀ ਸੱਚੀ ਬਾਣੀ ਦਾ ਉਪਦੇਸ਼ ਜਿਹੜਾ ਹੈ ਬੜੇ ਸੁਚੱਜੇ ਢੰਗ ਦੇ ਨਾਲ ਸਿੱਖ ਕਰਕੇ ਉਸ ਨੂੰ ਗ੍ਰਹਿਣ ਕਰਦੀਆਂ ਹਨ। ਨਾਲ ਹੀ ਜਿਹੜਾ ਚੁਪਹਿਰਾ ਸਾਹਿਬ ਹਰ ਐਤਵਾਰ 12 ਵਜੇ ਤੋਂ ਲੈ ਕੇ 4 ਵਜੇ ਤੱਕ ਲੱਗਦਾ ਹੈ, ਜਿਸ ਵਿੱਚ ਸੰਗਤਾਂ ਦੇ ਵਿੱਚ ਇੱਕ ਉਤਸ਼ਾਹ ਦੀ ਲਹਿਰ ਹੈ ਤੇ ਨਾਲ ਹੀ ਸੁਬਹ ਸ਼ਾਮ ਜੋ ਗੁਰਬਾਣੀ ਦੀ ਅਤੇ ਗੁਰ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਹੁੰਦੀ ਹੈ। ਸੰਗਤਾਂ ਬੇਅੰਤ ਜਿਹੜੀਆਂ ਨੇ ਹਾਜ਼ਰ ਹੋ ਕਰਕੇ ਗੁਰੂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਇਹਨਾਂ ਪਾਵਨ ਸਥਾਨਾਂ ਤੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ, ਜਿੱਥੇ ਆਪ ਜੀ ਹੁਣ ਦਰਸ਼ਨ ਦੀਦਾਰੇ ਕਰ ਰਹੇ ਹੋ, ਇੱਥੇ ਸਰੋਵਰ ਹੈ। ਇੱਥੇ ਗੁਰੂ ਕੀਆਂ ਸੰਗਤਾਂ ਆ ਕਰਕੇ ਇਸ਼ਨਾਨ ਪਾਣੀ ਕਰਕੇ ਆਪਣੇ ਤਨ ਅਤੇ ਮਨ ਦੀ ਮੈਲ ਲਾਹੁੰਦੀਆਂ ਹਨ। ਇੱਥੇ ਹਰ ਪੁੰਨਿਆ ਨੂੰ, ਹਰ ਐਤਵਾਰ ਨੂੰ ਬੜਾ ਸੰਗਤ ਦਾ ਇਕੱਠ ਹੁੰਦਾ ਹੈ, ਦਸਵੀਂ ਵੀ ਭਰਦੀ ਹੈ। ਗੁਰੂ ਕੀਆਂ ਪਿਆਰੀਆਂ ਸੰਗਤਾਂ ਇੱਥੇ ਆ ਕੇ ਲਾਹੇ ਪ੍ਰਾਪਤ ਕਰਦੀਆਂ ਹਨ। ਸਤਿਗੁਰੂ ਜੀ ਕਿਰਪਾ ਕਰਨਾ, ਆਪ ਸਮੁੱਚੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਜਿਸ ਤਰ੍ਹਾਂ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਹਾਜੀ ਰਤਨ ਦਾ ਉਧਾਰ ਕੀਤਾ, ਨਾਲ ਦਿਓ ਜਿਹੜਾ ਹੈ ਉਹਨੂੰ ਮੁਕਤੀ ਬਖਸ਼ੀ, ਇੱਥੋਂ ਦੀ ਇਲਾਕੇ ਦੀ ਸੰਗਤ ਨੂੰ ਮੁਕਤ ਕੀਤਾ, ਹਰਿਆ ਭਰਿਆ ਇਲਾਕਾ ਕੀਤਾ। ਇਸ ਤਰ੍ਹਾਂ ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਅਸੀਂ ਵੀ ਆਪਣੇ ਤਨ ਅਤੇ ਮਨ ਨੂੰ ਹਰਿਆ ਕਰਨਾ ਹੈ। ਸਤਿਗੁਰ ਕਿਰਪਾ ਕਰਨ, ਗੁਰੂ ਚਰਨਾਂ ਦੇ ਨਾਲ ਜੁੜ ਕੇ ਲਾਹੇ ਪ੍ਰਾਪਤ ਕਰਨੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਇਹ ਵਣ ਜਿੱਥੇ ਗੁਰੂ ਸਾਹਿਬ ਜੀ ਨੇ ਆ ਕੇ ਘੋੜਾ ਬੰਨ੍ਹਿਆ ਸੀ, ਇੱਥੇ ਹਾਜੀ ਦੇ ਨਾਲ ਗੋਸ਼ਟ ਕੀਤੀ ਸੀ। ਹਾਜੀ ਰਤਨ ਜਿਸ ਨੇ ਕਿ ਜੋ ਹੱਜ ਕਰਕੇ ਵੱਡੀ ਬਖਸ਼ਿਸ਼ ਹਾਸਲ ਕੀਤੀ ਹੋਈ ਸੀ, ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਉਹਨੇ ਬੇਨਤੀ ਕੀਤੀ, ਪਾਤਸ਼ਾਹ ਮੇਰਾ ਉਧਾਰ ਕਰੋ, ਮੇਰੀ ਕੀਤੀ ਹੋਈ ਬੰਦਗੀ ਜਿਹੜੀ ਹੈ ਉਹਨੂੰ ਫਲ ਲਾਉਣਾ ਕਰੋ। ਇੱਥੇ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਆਪਣੀ ਬਖਸ਼ਿਸ਼ ਕਰਕੇ ਉਹਨੂੰ ਜੀਵਨ ਮੁਕਤ ਕੀਤਾ ਸੀ। ਇੱਥੋਂ ਦਾ ਮਹਾਨ ਇਤਿਹਾਸਕ ਸਥਾਨ ਹੈ ਇਹ ਗੁਰਦੁਆਰਾ ਹਾਜੀ ਰਤਨ ਸਾਹਿਬ। ਤੁਸੀਂ ਇੱਥੇ ਆ ਕਰਕੇ ਗੁਰੂ ਖੁਸ਼ੀਆਂ ਪ੍ਰਾਪਤ ਕਰਨੀਆਂ। ਜੀਵਨ ਮੁਕਤ ਹੋਣ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗ ਕੇ ਗੁਰੂ ਕੇ ਪਿਆਰੇ ਸਿੰਘ ਸਜਣਾ। ਸਤਿਗੁਰੂ ਬਾਝੋ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਇਸ ਕਰਕੇ ਪਤਿਤ ਪੁਣੇ ਦੀ ਜੂਠ ਲਾਹੋ, ਗੁਰੂ ਕੇ ਪਿਆਰੇ ਸਿੰਘ ਸਜੋ ਜੀ। ਇੱਥੋਂ ਦੇ ਹੈੱਡ ਗ੍ਰੰਥੀ ਹੋਣ ਦੇ ਨਾਤੇ, ਝਾੜੂ ਬਰਦਾਰ ਹੋਣ ਦੇ ਨਾਤੇ ਆਪ ਜੀ ਦੇ ਸੰਗਤਾਂ ਦੇ ਚਰਨਾਂ ਵਿਖੇ ਬੇਨਤੀ ਹੈ ਜੀ, ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।